canada ਦੇ ਵਿੱਚ ਇੱਕ ਵਾਰ ਫਿਰ Trudeau ਸਰਕਾਰ ਆਪਣੀ ਸਰਕਾਰ ਬਣਾਉਣ ਦੇ ਵਿੱਚ ਸਫਲ ਹੋ ਚੁੱਕੀ ਹੈ। ਬੀਤੇ ਦਿਨੇ ਹੀ Trudeau ਸਰਕਾਰ ਵੱਲੋਂ ਵਿਦੇਸ਼ੀ ਯਾਤਰੀਆਂ ਲਈ, ਵਿਦੇਸ਼ੀ ਵਿਦਿਆਰਥੀਆਂ ਲਈ ਸਖਤ ਜਿਹੜੇ ਕਿ ਨਿਯਮ ਕੱਢੇ ਗਏ ਸੀ। ਹਾਲਾਂਕਿ ਜਿਸ ਦੇ ਵਿੱਚ ਪੰਜਾਬ ਨੂੰ ਸਭ ਤੋਂ ਵੱਡਾ ਝਟਕਾ ਲੱਗਿਆ ਸੀ, ਕਿਉਂਕਿ ਪੰਜਾਬ ਦੇ ਵਿੱਚੋਂ ਲਗਭਗ ਹਰ ਵਿਅਕਤੀ canada ਜਾ ਕੇ ਅੱਗੇ ਪੜ੍ਹਨ ਦੀ ਜਿਹੜੀ ਕਿ ਪਲੈਨਿੰਗ ਹੈ ਉਹ ਕਰ ਰਿਹਾ, ਬਟ Trudeau ਸਰਕਾਰ ਨੇ ਜਿਹੜੇ ਸਖਤ ਨਿਯਮ ਕੱਢੇ ਨੇ, ਇਸ ਨਾਲ ਵਿਦਿਆਰਥੀਆਂ ਨੂੰ ਝਟਕਾ ਲੱਗਿਆ ਹੈ। ਦੱਸ ਦਈਏ ਕਿ justin trudeau ਇੱਕ ਵਾਰ ਫਿਰ ਪ੍ਰਧਾਨ ਮੰਤਰੀ ਵਿੱਚ justin trudeau ਦੀ ਲਿਬਰਲ ਸਰਕਾਰ ਡਿੱਗਣ ਵਿੱਚ ਨਾਕਾਮ ਰਹੇ ਸਨ। ਵਿਰੋਧੀ ਧਿਰ ਦੇ ਆਗੂ ਪੀਅਰ ਪੋਲੀਵਰ ਨੇ ਅੱਜ Trudeau ਸਰਕਾਰ ਖਿਲਾਫ ਹਾਊਸ ਆਫ ਕਾਮਨਜ਼ ਵਿੱਚ ਮੁੜ ਬੇਰੁਮਾਨੀ ਮਤਾ ਰੱਖਿਆ ਸੀ। ਨਿਊ ਡੈਮੋਕ੍ਰੈਟਿਕ ਪਾਰਟੀ ਨੇ ਬਲਾਕ ਕਿਊਬਿਕ ਤੇ ਭਰੋਸੇਮੰਦੀ ਮਤੇ ਦੇ ਖਿਲਾਫ ਵੋਟ ਪਾਈ ਹੈ। ਮਤੇ ਦੇ ਵਿਰੋਧ ਵਿੱਚ ਦੋ ਹਜ਼ਾਰ ਸੱਤ ਤੇ ਇਸ ਦੀ ਹਮਾਇਤ ਵਿੱਚ ਇੱਕ ਸੌ ਵੀਹ ਵੋਟਾਂ ਪਾਈਆਂ ਨੇ। ਬਲਾਕ ਕਿਊਬਿਕ ਅਤੇ ਐਨਡੀਪੀ ਦੇ ਮੌਜੂਦਾ ਰੁਖ ਦੇ ਮੱਦੇਨਜ਼ਰ ਹਾਲ ਦੀ ਘੜੀ ਨਵੇਂ ਸਿਰਿਓਂ ਆਮ ਚੋਣਾਂ ਹੋਣ ਦੀ ਫਿਲਹਾਲ ਕੋਈ ਸੰਭਾਵਨਾ ਨਜ਼ਰ ਨਹੀਂ ਆਉਂਦੀ ਹੈ। ਉਂਝ ਮਤੇ ਤੇ ਬਹਿਸ ਦੌਰਾਨ ਐਨਡੀਪੀ ਆਗੂ ਜਗਜੀਤ ਸਿੰਘ ਨੇ ਕਿਹਾ ਹੈ ਕਿ ਉਹ ਕੰਜ਼ਰਵੇਟਿਵ ਆਗੂ ਪੀਏਆਰ ਪੋਲੀਵਰ ਨੂੰ ਸਿਆਸੀ ਖੇਡਾਂ ਖੇਡਣ ਦੀ ਇਜਾਜ਼ਤ ਨਹੀਂ ਦੇ ਸਕਦੇ ਤੇ ਉਸ ਦੇ ਹਰ ਮਤੇ ਦਾ ਡਟ ਕੇ ਵਿਰੋਧ ਕੀਤਾ ਜਾਵੇਗਾ। ਟੋਰੀ ਆਗੂ ਨੇ ਸਿਆਸੀ ਪਾਖੰਡਾਂ ਦੀ ਹਮਾਇਤ ਕਰਨਾ ਦੋਸ਼ੀਆਂ ਵਾਲੀਆਂ ਨਾਲ ਧੋਖਾ ਹੈ। ਐਨਡੀਪੀ ਵੱਲੋਂ ਲਿਬਰਲ ਸਰਕਾਰ ਨਾਲ ਹਮਾਇਤ ਸਮਝੌਤਾ ਰੱਦ ਕੀਤੇ ਜਾਣ ਤੋਂ ਬਾਅਦ ਪੋਲੀਆਵਰ ਨੇ ਪਿਛਲੇ ਮਹੀਨੇ Trudeau ਸਰਕਾਰ ਖਿਲਾਫ ਪਹਿਲੀ ਵਾਰ ਭਰੋਸਾਮੰਦੀ ਮਤਾ ਲਿਆਂਦਾ ਗਿਆ ਸੀ। ਐਨਡੀਪੀ ਦੇ ਬਲਾਕ ਕਿਊਬਕ ਨੇ ਹਾਲਾਂਕਿ ਉਦੋਂ ਵੀ ਮਤੇ ਦੇ ਵਿਰੋਧ 'ਚ ਵੋਟ ਪਾਈ ਸੀ। ਪੋਲੀਵਰ ਨੇ ਉਦੋਂ ਜਗਜੀਤ ਸਿੰਘ ਦੀ ਤਿੱਖੀ ਨੁਕਤਾਚੀਨੀ ਕੀਤੀ ਸੀ। ਕੈਨੇਡੀਅਨ ਪਾਰਲੀਮੈਂਟ ਦੀਆਂ ਤਿੰਨ ਸੌ ਅਠੱਤੀ ਸੀਟਾਂ ਵਿੱਚੋਂ ਸੱਤਾਧਾਰੀ ਲਿਬਰਲ ਕੋਲ ਇੱਕ ਸੌ ਚੁਰੰਜਾ, ਐਨਡੀਪੀ ਕੋਲ ਪੱਚੀ ਅਤੇ ਬਲਾਕ ਕਿਊਬਿਕ ਕੋਲ ਤੇਤੀ ਤੇ ਗ੍ਰੀਨ ਪਾਰਟੀ ਕੋਲ ਸਿਰਫ ਦੋ ਸੀਟਾਂ ਹਨ। ਮੁੱਖ ਵਿਰੋਧੀ ਧਿਰ ਟੋਰੀਜ਼ ਕੋਲ ਇੱਕ ਸੌ ਚੌਵੀ ਸੀਟਾਂ ਹਨ। ਕੰਜ਼ਰਵੇਟਿਵ ਪਾਰਟੀ ਤੀਜੀ ਕੋਸ਼ਿਸ਼ ਵਜੋਂ ਕ੍ਰਿਸਮਸ ਤੋਂ ਪਹਿਲਾਂ ਘੱਟੋ-ਘੱਟ ਇੱਕ ਹੋਰ ਭਰੋਸਾਮੰਦੀ ਮਤਾ ਸੰਸਦ ਵਿੱਚ ਲਿਆ ਸਕਦੀ ਹੈ। ਕੰਜ਼ਰਵੇਟਿਵ ਪਾਰਟੀ ਜਲਦੀ ਚੋਣਾਂ ਚਾਹੁੰਦੀ ਹੈ, ਕਿਉਂਕਿ ਸਰਵੇਖਣਾਂ ਮੁਤਾਬਿਕ ਇਸ ਸਮੇਂ ਉਹਨਾਂ ਕੋਲ ਸਭ ਤੋਂ ਵੱਡਾ ਜਨ ਸਮਰਥਨ ਹੈ। ਬਲਾਕ ਕਿਊਬਿਕ, ਜੋ ਕਿਊਬਿਕ ਸੂਬੇ ਦੀ ਆਜ਼ਾਦੀ ਚਾਹੁੰਦਾ ਹੈ, ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਉਹ ਬਜ਼ੁਰਗਾਂ ਦੀਆਂ ਪੈਨਸ਼ਨਾਂ ਵਧਾਉਣ ਦੇ ਬਦਲੇ ਘੱਟ ਤੋਂ ਘੱਟ ਇਸ ਮਹੀਨੇ ਦੇ ਅੰਤ ਤੱਕ Trudeau ਸਰਕਾਰ ਦੀ ਹਮਾਇਤ ਕਰੇਗੀ। ਬਲਾਕ ਕਿਊਬਿਕ ਨੇ ਲਿਬਰਲਾਂ ਨੂੰ ਹਮਾਇਤ ਦੇਣ ਬਦਲੇ ਆਪਣੀਆਂ ਮੰਗਾਂ ਪਹਿਲੀਆਂ ਕਰਨ ਲਈ ਉਨੱਤੀ ਅਕਤੂਬਰ ਤੱਕ ਦੀ ਮੋਹਲਤ ਦਿੱਤੀ ਹੈ। ਸਿਆਸੀ ਮਾਹਿਰਾਂ ਦਾ ਕਹਿਣਾ ਹੈ ਕਿ ਜੇ Trudeau ਸਰਕਾਰ ਨਿਰਧਾਰਿਤ ਸਮੇਂ ਤੋਂ ਪਹਿਲਾਂ ਡਿੱਗਦੀ ਹੈ ਤਾਂ ਕਾਫੀ ਐਮਬੀਜੀਬੀ ਪੈਨਸ਼ਨਾਂ ਤੋਂ ਵਾਂਝੇ ਰਹਿ ਸਕਦੇ ਨੇ। ਦੱਸ ਦਈਏ ਕਿ Trudeau ਸਰਕਾਰ ਜੇਕਰ canada ਦੇ ਵਿੱਚ ਡਿੱਗਦੀ ਹੈ ਤਾਂ ਕਾਫੀ ਜਿਹੜੇ ਬਜ਼ੁਰਗ ਨੇ ਉਹ ਪੈਨਸ਼ਨਾਂ ਤੋਂ ਜਿਹੜੇ ਕਿ ਵਾਂਝੇ ਰਹਿ ਸਕਦੇ ਨੇ। ਹਾਲਾਂਕਿ canada ਦੇ ਵਿੱਚ ਸਿਆਸੀ ਮਾਹੌਲ ਵੀ ਪੂਰੀ ਤਰ੍ਹਾਂ ਨਾਲ ਭਖਿਆ ਨਜ਼ਰ ਆ ਰਿਹਾ ਹੈ। ਦੇਖਣਾ ਹੋਵੇਗਾ ਕਿ canada ਦੇ ਵਿੱਚ ਕਿਸ ਦੀ ਸਰਕਾਰ ਇਸ ਵਾਰ ਸੱਤਾ ਦੇ ਵਿੱਚ ਆਉਂਦੀ ਹੈ। ਹਾਲਾਂਕਿ Trudeau ਸਰਕਾਰ ਵੱਲੋਂ ਵਿਦੇਸ਼ੀ ਵਿਦਿਆਰਥੀਆਂ ਲਈ ਸਖਤ ਤੋਂ ਸਖਤ ਨਿਯਮ ਕੱਢੇ ਜਾ ਰਹੇ ਨੇ, ਜਿਸ ਦੇ ਨਾਲ ਵਿਦਿਆਰਥੀਆਂ ਨੂੰ ਇੱਕ ਤੋਂ ਬਾਅਦ ਇੱਕ ਵੱਡਾ ਝਟਕਾ ਲੱਗ ਰਿਹਾ ਹੈ। ਹੁਣ ਜੇਕਰ ਮੁੜ Trudeau ਸਰਕਾਰ canada ਦੇ ਵਿੱਚ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਵਿਦਿਆਰਥੀਆਂ ਨੂੰ ਹੋਰ ਵੀ ਝਟਕੇ ਲੱਗ ਸਕਦੇ ਨੇ। ਹਾਲਾਂਕਿ ਵਿਦਿਆਰਥੀ ਬਾਹਰ ਜਾ ਕੇ ਪੜ੍ਹਨਾ ਚਾਹੁੰਦੇ ਨੇ, ਆਪਣੇ ਅਗਲੇ ਭਵਿੱਖ ਦੇ ਲਈ ਕੁਝ ਚੰਗਾ ਸੋਚਣਾ ਚਾਹੁੰਦੇ ਨੇ, ਪਰ Trudeau ਸਰਕਾਰ ਵੱਲੋਂ ਇੱਕ ਤੋਂ ਇੱਕ ਇੱਕ ਤੋਂ ਬਾਅਦ ਇੱਕ ਵਿਦਿਆਰਥੀਆਂ ਨੂੰ ਝਟਕਾ ਦਿੱਤਾ ਜਾ ਰਿਹਾ ਹੈ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਇਜਾਜ਼ਤ, ਧੰਨਵਾਦ।